ਹੁਣ ਤੁਹਾਡੇ ਇਸ ਜਗ੍ਹਾ ਤੇ ਹੀ ਭਾਰਾਪਨ ਲੱਗ ਰਿਹਾ ਜੀ?
ਇੱਕ ਇੱਥੇ ਵੀ ਜੀ, ਹਾਂਜੀ, ਇੱਕ ਇੱਥੇ, ਇੱਕ ਬਾਕੀ ਇੱਥੇ, ਹਾਂ।
ਠੀਕ ਹੈ। ਮਤਲਬ ਪਹਿਲਾਂ ਨਾਲੋਂ ਕਿੰਨਾ ਰਿਲੈਕਸ ਫੀਲ ਕਰਦੇ ਹੋ ਤੁਸੀਂ?
ਪਹਿਲਾਂ ਨਾਲੋਂ ਸਰ ਕਾਫੀ ਰਿਲੈਕਸ ਹੈ ਜੀ।
ਸੌ ਚੋਂ ਕਿੰਨੇ ਪੈਸੇ ਕਹਿ ਸਕਦੇ ਆਪਾਂ?
ਸਿਕਸਟੀ ਪਰਸੈਂਟ ਕਹਿ ਸਕਦੇ ਹਾਂ।
ਸੱਠ ਪਰਸੈਂਟ?
ਹਾਂਜੀ।
ਸੱਠ ਪਰਸੈਂਟ ਹੋ ਗਿਆ, ਠੀਕ ਹੈ। ਮਤਲਬ ਜਿਹੜਾ ਇੱਥੋਂ ਅੱਗੇ ਕਸਿਆ ਜਿਹਾ ਰਹਿੰਦਾ ਸੀ ਹਰ ਵਕਤ, ਰਿਲੈਕਸ ਲੱਗਦਾ?
ਉਹ ਥੋੜਾ ਰਿਲੈਕਸ ਹੈ ਜੀ। ਹਾਂਜੀ।
ਖਾਣਾ ਪਾਣੀ ਹਜਮ ਆ ਜਾਂਦਾ ਵਧੀਆ?
ਹਾਂਜੀ, ਹੁਣ ਅੱਜ ਮੈਂ ਹਾਂਜੀ ਹਾਂਜੀ।
ਨੀਂਦ ਸਹੀ ਆਉਂਦੀ ਹੈ? ਓਕੇ, ਠੀਕ ਹੈ। ਮਤਲਬ ਜਿਵੇਂ ਤੁਹਾਡਾ ਅੱਗੇ ਪੱਥਰੀ ਬਣਿਆ ਪਿਆ ਸੀ, ਟਾਈਟ ਸੀ, ਜਿਵੇਂ ਲੈਫਟ ਸਾਈਡ ਵੀ, ਆਹ ਵਾਲਾ ਪਾਰਟ ਵੀ, ਤੇ ਇਹ ਕਿੰਨਾ ਕੁ ਟਾਈਮ ਹੋ ਗਿਆ ਸੀ ਤੁਹਾਨੂੰ ਪਹਿਲਾਂ ਸ਼ੁਰੂਆਤ ਹੋਈ ਨੂੰ?
ਹਾਂਜੀ, ਹਾਂਜੀ। ਸਰ, ਸ਼ੁਰੂਆਤ ਤਾਂ ਕਈ ਸਾਲਾਂ ਦੀ ਹੋਈ ਜੀ, ਮਤਲਬ ਉਸ ਤੋਂ ਬਾਅਦ ਮੈਡੀਸਨ ਵਗੈਰਾ।
ਲਗਭਗ ਕਿੰਨੇ ਸਾਲ ਫਿਰ ਵੀ? ਚਾਰ, ਪੰਜ, ਛੇ?
ਛੇ ਸੱਤ ਸਾਲ ਕਹਿ ਸਕਦੇ ਹਾਂ ਜੀ।
ਛੇ ਸੱਤ ਸਾਲ। ਛੇ ਸੱਤ ਸਾਲ ਦੇ ਵਿੱਚ ਜਿੰਨਾ ਵੀ ਤੁਹਾਡਾ ਇਹ ਟਾਈਮ ਬੀਤਿਆ, ਇਹਦੇ ਵਿੱਚ ਦਵਾਈਆਂ ਲਈਆਂ ਡਾਕਟਰਸ ਤੋਂ, ਉਹਨਾਂ ਨਾਲ ਕੀ ਮਤਲਬ ਤੁਹਾਨੂੰ ਡਿਫੈਂਸ ਸੀਗਾ?
ਛੇ ਸੱਤ। ਹਾਂਜੀ। ਹਾਂਜੀ ਹਾਂਜੀ। ਉਹਨਾਂ ਨਾਲ ਕੋਈ ਬੈਨੀਫਿਟ ਮਿਲਿਆ ਨਹੀਂ ਜੀ।
ਓਕੇ, ਮਤਲਬ ਹੁਣ ਤੁਹਾਡਾ ਮਨ ਕੁਛ ਸੰਤੁਸ਼ਟ ਆ ਵੀ ਯਾਨੀ ਪੈਸੇ ਸੌਖਾ ਕਰਦੇ ਆ ਆਪਣੇ ਆਪ ਨੂੰ?
ਹਾਂਜੀ, ਹਾਂਜੀ। ਬਿਲਕੁਲ ਜੀ।
ਜੀ, ਤੇ ਤੁਸੀਂ ਮਤਲਬ ਇਹ ਮੰਨਦੇ ਹੋ ਵੀ ਇਹ ਜਿਹੜੀ ਮਸ਼ੀਨ ਲੱਗ ਰਹੀ ਹੈ, ਇਹਦੇ ਨਾਲ ਕਾਫੀ ਰਿਲੈਕਸ ਹੋ ਰਿਹਾ, ਜਿਵੇਂ ਟਾਈਟਨੈਸ ਸੀਗੀ, ਰਿਲੈਕਸੇਸ਼ਨ ਚ ਹੋਇਆ?
ਬਹੁਤ ਰਿਲੈਕਸ ਹੋਇਆ ਜੀ।
ਜਿਹੜੇ ਮਸਲ ਖਿੱਚੇ ਪਏ ਸੀ, ਯਾਨੀ ਉਹ ਹਲਕੇ ਹੋ ਗਏ?
ਬਿਲਕੁਲ ਜੀ। ਹਾਂਜੀ, ਬਿਲਕੁਲ ਜੀ।
ਜੀ, ਤੁਸੀਂ ਸੁਣ ਰਹੇ ਹੋ ਜੀ, ਇਹ ਮੈਂ ਤੁਹਾਨੂੰ ਵੀਡੀਓ ਇਸ ਕਰਕੇ ਸ਼ੂਟ ਕਰ ਰਿਹਾ ਇਹ ਪੇਟ ਦੀ ਖਾਸ ਕਰਕੇ, ਕਿਉਂਕਿ ਬਹੁਤ ਲੋਕਾਂ ਨੂੰ ਇਹ ਪ੍ਰੋਬਲਮ ਆਈ ਹੋਈ ਆ। ਜਿਹੜੀ ਇਹ ਸਮੱਸਿਆ ਹੁੰਦੀ ਹੈ ਸੋਜ ਇੱਥੋਂ ਤੋਂ ਆਹ ਵਾਲੇ ਪਾਰਟ ਦੀ, ਆਹ ਵਾਲੇ ਪਾਰਟ ਦੀ, ਇਹ ਨਾ ਤਾਂ ਕਿਸੇ ਸੀਟੀ 'ਚ ਆਵੇ, ਨਾ ਕਿਸੇ ਐਮ ਆਰ I 'ਚ ਆਵੇ, ਨਾ ਕਲੋਨੋ 'ਚ ਆਵੇ, ਨਾ ਇੰਡੋ 'ਚ ਆਵੇ, ਨਾ ਸਿਗਮੋਇਡੋਸਕੋਪੀ 'ਚ ਆਵੇ, ਕਿਉਂਕਿ ਇਹ ਸਮੱਸਿਆ ਆਉਂਦੀ ਨਹੀਂ। ਜਦੋਂ ਰਿਪੋਰਟਾਂ 'ਚ ਕੋਈ ਸਮੱਸਿਆ ਨਹੀਂ ਆਉਂਦੀ, ਪੇਟ ਪੇਸ਼ੈਂਟ ਦਾ ਤੰਗ ਹੁੰਦਾ, ਪੇਸ਼ੈਂਟ ਰੋਂਦਾ, ਤਕਲੀਫ 'ਚ ਹੁੰਦਾ, ਪਰਿਵਾਰਕ ਮੈਂਬਰ ਕਹਿੰਦੇ ਨੇ ਰਿਪੋਰਟਾਂ 'ਚ ਕੁਛ ਆਇਆ ਨਹੀਂ, ਤੇ ਮਤਲਬ ਮਾਨਸਿਕ ਤੌਰ ਤੇ ਰੋਗੀ ਸਾਬਤ ਕਰ ਦਿੰਦੇ ਨੇ ਕਈ ਲੋਕ। ਡਾਕਟਰ ਕਈ ਮਤਲਬ ਸਾਡੇ ਕੋਲ ਪੇਸ਼ੈਂਟ ਆਏ ਨੇ ਵੀ ਡਾਕਟਰ ਕਹਿੰਦੇ ਨੇ ਜੀ ਤੁਸੀਂ ਮਾਨਸਿਕ ਰੋਗੀ ਹੋ, ਮਾਨਸਿਕ ਚਿਕਿਤਸਕ ਕੋਲੇ ਜਾ ਕੇ ਦਵਾਈਆਂ ਲਈ ਜਾਂਦੇ ਆ। ਮਤਲਬ ਇਹ ਵੀਡੀਓ ਸ਼ੂਟ ਕਰਨ ਦਾ ਮਤਲਬ ਇੰਨਾ ਹੀ ਆ ਵੀ ਜਿੰਨਾ ਵੀ ਰੋਗੀਆਂ ਦੇ ਆਹ ਚੀਜ਼ਾਂ ਦੀ ਸੋਜ ਆ, ਉਹਨੂੰ ਉਤਾਰਨ ਦੇ ਲਈ ਜਿਹੜੀ ਇਹ ਮਸ਼ੀਨ ਅਸੀਂ ਲਾ ਰਹੇ ਹਾਂ, ਇਹ ਕਾਰਗਰ ਸਾਬਤ ਹੋ ਰਹੀ ਹੈ ਸਾਰੇ ਪੇਸ਼ੈਂਟਾਂ ਤੇ। ਤੇ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਵੀ ਤਾਂ ਜੋ ਤੁਹਾਨੂੰ ਪਤਾ ਲੱਗੇ ਵੀ ਇਹ ਸੋਜ ਜਿਹੜੀ ਹੈਗੀ ਆ ਵਾਕਈ ਤੰਗ ਕਰਦੀ ਆ। ਜਿਨ੍ਹਾਂ ਨੂੰ ਹੁੰਦੀ ਆ ਉਹਨਾਂ ਨੂੰ ਤਾਂ ਪਤਾ ਹੀ ਹੁੰਦਾ, ਜਿਹੜੇ ਨਾਲ ਦੇ ਰਿਲੇਟਿਵਸ ਨੇ ਜਾਂ ਮਤਲਬ ਫੈਮਿਲੀ ਮੈਂਬਰਸ ਨੇ, ਉਹਨਾਂ ਲਈ ਮਤਲਬ ਇਹ ਵੀਡੀਓ ਹੈ ਵੀ ਭਾਈ ਵਾਕਈ ਤੌਰ ਤੇ ਪੇਸ਼ੈਂਟ ਨੂੰ ਤੰਗ ਹੁੰਦਾ ਤਾਂ ਕਰਕੇ ਹੀ ਬੋਲਦਾ ਪੇਸ਼ੈਂਟ, ਕਿਉਂਕਿ ਜਦੋਂ ਇਹ ਚੀਜ਼ ਰਿਲੀਵ ਹੋ ਗਈ ਫਿਰ ਪੇਸ਼ੈਂਟ ਆਪਣੇ ਆਪ ਹੀ ਬੋਲਣੋਂ ਹਟ ਜਾਂਦਾ। ਕਿਉਂਕਿ ਜੇ ਹੁਣ ਕੰਡਾ ਲੱਗਿਆ ਉਹ ਫੇਰ ਹੀ ਮਤਲਬ ਕੰਡੇ ਦਾ ਦਰਦ ਹੋਊਗਾ ਨਾ, ਜੇ ਹੁਣ ਇੱਥੇ ਸੋਜ ਹੋਊਗੀ ਫੇਰ ਹੀ ਤਕਲੀਫ ਹੁੰਦੀ ਆ। ਜਿਹੜੀ ਉਹ ਤਕਲੀਫ ਹੁੰਦੀ ਆ ਤੇ ਵਾਕਈ ਤੌਰ ਤੇ ਉਹਨੂੰ ਹੀ ਪਤਾ ਹੁੰਦਾ ਜਿਹਨੂੰ ਹੁੰਦੀ ਹੈ। ਹੁਣ ਇਹ ਮਸ਼ੀਨ ਅਸੀਂ ਜਦੋਂ ਚਲਾਉਂਦੇ ਆ, ਇਸ ਤਰ੍ਹਾਂ ਕਰਕੇ ਚੱਲਦੀ ਆ, ਇਹਦੇ ਨਾਲ ਆਹ ਚੀਜ਼ ਜਿਹੜੀ ਹੈਗੀ ਆ ਰਿਲੈਕਸੇਸ਼ਨ ਹੋ ਜਾਂਦੀ ਹੈ, ਕਿਉਂਕਿ ਇਹਨੇ ਸਟ੍ਰੋਕ ਦੇਣੇ ਆ, ਸਟ੍ਰੋਕ ਹੁੰਦੀ ਹੈ, ਸਟ੍ਰੋਕ ਦੇ ਕੇ ਜਿਹੜੀਆਂ ਨਸਾਂ ਅੰਦਰੋਂ ਬਲੌਕ ਨੇ ਉਹਨਾਂ ਨੂੰ ਖੋਲ੍ਹਦੀ ਹੈ। ਡੇ ਬਾਈ ਡੇ ਜਿਵੇਂ ਜਿਵੇਂ ਲੱਗਦੀ ਹੈ, ਫਰਕ ਪੈਂਦਾ ਪੈਂਦਾ, ਰਿਲੈਕਸੇਸ਼ਨ ਹੋ ਕੇ ਪੇਸ਼ੈਂਟ ਸੈੱਟ ਹੋ ਜਾਂਦਾ। ਇੱਦਾਂ ਦੀ ਮਤਲਬ ਜਿਹੜੀ ਹੈਗੀ ਹੈ ਕੰਮ ਕਰਦੀ ਹੈ। ਬਾਕੀ ਇਹਦੇ ਨਾਲ ਕੀ ਹੁੰਦਾ, ਜਿਹੜੇ ਇੰਟਰਨਲ ਤੌਰ ਤੇ ਬਲੱਡ ਵੈਸਲਸ ਨੇ ਉਹਨਾਂ ਨੂੰ ਰੀਜਨਰੇਟ ਕਰਦੀ ਹੈ। ਰੀਜਨਰੇਸ਼ਨ ਦੇ ਵਿੱਚ ਬੈਨੀਫਿਟ ਜ਼ਿਆਦਾ ਮਿਲ ਜਾਂਦਾ। ਕੀ ਹੁੰਦਾ ਵੀ ਜਿਹੜੀਆਂ ਮਰੀਆਂ ਨਾੜਾਂ ਨੇ ਉਹਨਾਂ ਨੂੰ ਦੁਬਾਰਾ ਚਲਾਉਣਾ, ਬਣਾਉਣਾ, ਉਹਦਾ ਪਲੱਸ ਬੈਨੀਫਿਟਸ ਹੈ। ਇੱਦਾਂ ਕਰਕੇ ਫਿਰ ਪਲੱਸ ਬੈਨੀਫਿਟਸ ਹੁੰਦਾ। ਅੱਜ ਦੀ ਵੀਡੀਓ 'ਚ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ।